लेकिन पंजाब में हम ऐसा नहीं करने वाले। पंजाब में कांग्रेस से हमारा कोई ਨਾ ਜੀ, ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13 13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਅਸੀਂ ਡਿਸਕਸ ਕੀਤਾ। ਲਗਭਗ 40 ਕੁ ਦੇ ਨਾਂ ਨੇੜੇ ਤੇੜੇ ਨਾਮ ਹਰ ਕੰਸਟੀਚੁਐਂਸੀ ਚੋਂ ਤਿੰਨ ਤਿੰਨ, ਕਈਆਂ ਚੋਂ ਚਾਰ ਵੀ ਨੇ, ਕਈਆਂ ਚੋਂ ਇੱਕ ਵੀ ਹੈ। ਜਿਵੇਂ ਜਲੰਧਰ ਹੈ, ਉਹ ਤਾਂ ਸਿਟਿੰਗ ਹੈ ਸਾਡਾ। ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ। ਉਹ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ, ਹੋਰ ਸਰਵੇ ਲੈਵਲ ਹੋਣਗੇ। ਉਹ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ, ਅਸੀਂ ਪੰਜਾਬ ਨੂੰ ਜਿਤਾਉਣਾ ਹੈ, ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ। ਪੰਜਾਬ ਬਣੂਗਾ ਹੀਰੋ 13-0। कितनी बार कहलाओगे मेरे से ये? देश में पंजाब बनेगा हीरो 2024 में लोकसभा चुनाव में आम आदमी पार्टी के पक्ष में 13-0। ਤੁਸੀਂ ਕੀਨੇ ਕੀਨੂੰ ਕੀ ਕਿਹਾ? ਕੱਲ ਮੈਂ ਐਂ ਕਿਉਂ ਨਹੀਂ ਕਿਹਾ ਤਾਂ ਪਰਸੋਂ ਨੇ ਐਂ ਕਹਿਤਾ। ਜੇ ਤੁਸੀਂ ਕੱਲ ਐਂ ਕਹਿੰਦੇ ਤਾਂ ਫਿਰ ਅੱਜ ਉਹ ਐਂ ਕਿਉਂ ਕਹਿ ਰਿਹਾ? ਤੁਹਾਡੇ ਸਵਾਲਾਂ ਦੀ ਵਾਰੀ ਆ। ਹਾਂ, ਦੇਖੋ ਨਾ, ਆ ਗਿਆ ਨਾ ਪਹਿਲੇ ਹੀ। ਇਹਦੇ ਚੋਂ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ, ਉਹਨੂੰ ਕਦੋਂ ਤੋਂ ਮਿਲਣ ਲੱਗ ਜੁਨਾ। ਬੰਗਾਲ ਚ ਮਮਤਾ ਬੈਨਰਜੀ ਨੇ ਕਹਿਤਾ, ਫਿਰ ਤੁਸੀਂ ਕੀ ਕਹੋਗੇ ਹੁਣ? कितनी बार कहलाओगे मेरे से ये? देश में पंजाब बनेगा हीरो 2024 में लोकसभा चुनाव में आम आदमी पार्टी के पक्ष में 13-0।
ममता बनर्जी ने अकेले चुनाव लड़ने की घोषणा कर।
देखो, ये तो उनका काम है, ये ममता बनर्जी। नहीं, कोई बात नहीं, वो हो सकता है कोई उनके साथ बातचीत चल रही हो उस लेवल पे, लेकिन पंजाब में हम ऐसा नहीं करने वाले। पंजाब में कांग्रेस से हमारा कोई
ਰੀਸੈਂਟਲੀ ਜਿਹਦੇ ਵਿੱਚ ਸਾਰੇ ਮੰਥਨ ਵੀ ਕੀਤਾ ਗਿਆ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਉਸ ਤੇ ਵੀ ਕੋਈ ਵੱਡਾ ਫੈਸਲਾ?
ਨਾ ਜੀ, ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13 13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਅਸੀਂ ਡਿਸਕਸ ਕੀਤਾ। ਲਗਭਗ 40 ਕੁ ਦੇ ਨਾਂ ਨੇੜੇ ਤੇੜੇ ਨਾਮ ਹਰ ਕੰਸਟੀਚੁਐਂਸੀ ਚੋਂ ਤਿੰਨ ਤਿੰਨ, ਕਈਆਂ ਚੋਂ ਚਾਰ ਵੀ ਨੇ, ਕਈਆਂ ਚੋਂ ਇੱਕ ਵੀ ਹੈ। ਜਿਵੇਂ ਜਲੰਧਰ ਹੈ, ਉਹ ਤਾਂ ਸਿਟਿੰਗ ਹੈ ਸਾਡਾ। ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ। ਉਹ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ, ਹੋਰ ਸਰਵੇ ਲੈਵਲ ਹੋਣਗੇ। ਉਹ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ, ਅਸੀਂ ਪੰਜਾਬ ਨੂੰ ਜਿਤਾਉਣਾ ਹੈ, ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ। ਪੰਜਾਬ ਬਣੂਗਾ ਹੀਰੋ 13-0।